ਕਿਰਪਾ ਕਰਕੇ ਸਾਡੀ video ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ video ਕੁੜੀਆਂ ਬੁੜੀਆਂ ਨਾ ਦੇਖੋ ਜੀ।
ਅੱਜ ਦਾ ਜਰਾ ਸਾਰੇ ਪੱਠੇ ਖਾ ਕੇ ਪਸ਼ੂ ਦੇ ਲੈ ਜਾ ਜਾ। ਭਲਾ ਗੁਰਦਿਆਲ ਕੋਲੇ ਨਾ ਚੱਲਾਂ, ਗੁਰਦਿਆਲੀਏ ਨੂੰ ਪਤਾ ਹੋਵੇ ਰਾਖਿਆਂ ਦਾ। ਉਹਨਾਂ ਨੂੰ ਕਹੀਏ ਯਾਰ, ਰਾਖਾ ਤਾਂ ਨੈਬਾ ਹੀ ਮੰਨ ਮੇਨ ਆਪਣੇ, ਇਹਦੇ ਕੋਲ ਹੀ ਚੱਲਦੇ ਆ ਯਾਰ। ਰੱਪਾ ਸਾਰੇ ਛੜੀ ਜੀ ਲੈ ਜਾਣਗੇ, ਖੱਚਰੀ ਨੂੰ ਦੱਬੀ ਫਿਰਦਾ। ਭਲਾ ਤੂੰ ਕਣਕ ਦੀ ਨਿਗਾਹ ਰੱਖ ਲੋ, ਇਹ ਜਾਂ ਭਾਈ ਦੇ ਯਾਰ ਦਾ ਮੰਗਲ। ਹੋਣਗੇ ਤਾਂ ਇੱਧਰ ਹੀ ਖੇਤਾਂ ਖੂਤਾਂ 'ਚ, ਗੁਰਦਿਆਲ ਦਾ ਪਤਾ ਲਵਾਂ। ਬਾਈ ਗੁਰਦਿਆਲ! ਬਾਈ! ਉਹ ਕਹੀ ਹੈ? ਅੱਛਾ, ਖੁੱਲ੍ਹਾ ਹੀ ਹੈ ਕਿ? ਮੇਰਾ ਸਾਲਾ ਹਾਂ ਕੀ ਉਹ ਟਾਕੀ। ਇਹ ਬਾਈ ਕੇ ਟੱਪਣਾ ਪਵੇ ਤਾਂ ਫਿਰ ਸਿਰ ਵੱਜੂ। ਅਰੇ, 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 ਅਰੇ। ਆਹ, ਮੇਰਾ ਸਾਲਾ ਤਾਂ ਜਮੀ ਖੁੱਡੇ ਵਾਲਾ ਕੰਮ ਕਰ ਰੱਖਿਆ ਉਹ। ਮੇਰੇ ਸਾਲੇ ਨੇ ਖੁੱਡੇ ਵਾਲਾ ਕੰਮ ਕਰ ਰੱਖਿਆ। ਹੋਰ ਕੀ ਹਾਲ ਹੈ?
ਵਧੀਆ, ਵਧੀਆ, ਆ ਗਿਆ।
ਆ ਗਿਆ, ਆ ਗਿਆ। ਜਿਹੜਾ ਪਿਆ ਓਏ। ਅੱਛਾ, ਅੱਛਾ, ਚਲੋ ਚੰਗੀ ਗੱਲ ਹੈ। ਵਧੀਆ ਯਾਰ। ਹੋਰ ਕੀ ਹਾਲ ਹੈ?
ਵਧੀਆ ਬਾਈ, ਵਧੀਆ makand.
ਠੀਕ ਠਾਕ ਹੈ?
ਹਾਂ, ਹੋਰ ਤੂੰ ਦੇ। ਸਾਰੇ ਖੈਰ ਸੁੱਖ ਆ?
ਵਧੀਆ ਯਾਰ, ਮੈਂ ਤਾਂ ਉੱਥੋਂ ਉੱਠ ਕੇ ਆ ਗਿਆ, ਇੱਧਰ ਬੈਠਾ।
ਚੱਲ ਚੰਗਾ ਹੋਇਆ ਇੰਨੇ ਟਾਈਮ ਪਾਸ ਹੋ ਜਾਂਦਾ ਇੰਨੇ ਚ।
ਬਾਹਰ ਕੋਲੇ ਬੈਠਾ। ਟਾਈਮ ਪਾਸ ਤਾਂ ਕੀ ਯਾਰ, ਉਹ ਗਾਈਆਂ ਨਾ ਭੈਣ ਦੇ ਲੰਡੇ ਸਾਰੇ ਪੱਠੇ ਖਾ ਗਈਆਂ ਯਾਰ।
ਗਾਈਆਂ?
ਹੋਰ।
ਤੇ ਜਿਹੜੇ ਰਾਖੇ ਰੱਖੇ, ਉਹ ਰਾਖੀ ਨਹੀਂ ਰੱਖਦੇ ਕਿ?
ਉਹ ਰਾਖੀ ਰੱਖ ਕੇ ਰਾਜੀ ਨਹੀਂ, ਉਹ ਜਿਹਾ ਉਹ ਨੈਬਾ ਰੱਖਤਾ ਤੁਸੀਂ।
ਉਹ ਨੈਬਾ ਦਾ ਫਿਰ ਹੁਣ ਭਾਈ ਜੇ ਸਾਰੇ ਪਿੰਡ ਨੇ ਰੱਖਿਆ, ਮੈਂ ਇਕੱਲੇ ਨੇ ਰੱਖਿਆ।
ਸਾਰੇ ਪਿੰਡ ਨੇ ਕਿਉਂ ਯਾਰ, ਮੇਨ ਉਹੀ ਹੈ ਨਾ, ਮਤਲਬ ਕੁਦਰਤ ਤੂੰ ਖੱਚਰ ਫੜ।
ਹਾਂ, ਹਾਂ, ਉਹੀ ਹੈ, ਹੈੱਡ ਆ ਉਹ।
ਹੈੱਡ ਆ ਉਹ।
ਹਾਂ।
ਤੈਨੂੰ ਪਤਾ ਮੈਨੂੰ ਟੱਕਣ ਦੇ ਸਾਰੇ ਯਾਰ, ਰਾਤ ਬਰਸੀਨ ਖਾ ਗਏ ਪਸ਼ੂ।
ਫੇਰ ਰਾਖੀ ਨਹੀਂ ਰੱਖਦੇ ਭਰਾਵਾ।
ਚੱਲ ਫਿਰ ਐਂ ਕਰ।
ਹਾਂ।
ਮੈਂ ਤਾਂ ਕਹਿੰਦਾ ਚੱਲੀਏ ਭਲਾ, ਕਿੱਥੇ ਜੇ ਹੋਣਗੇ ਗੁਰਦਿਆਲ?
ਕੀ ਪਤਾ ਕਿੱਥੇ ਫਿਰਦੇ ਹੋਣਗੇ ਉਹ ਯਾਰ।
ਹੈਂ?
ਕਿੱਥੇ ਫਿਰਦੇ ਹੋਣਗੇ?
ਟਿਕਾਣਾ ਧੁਰ ਤਾਂ ਹੈ ਨਹੀਂ ਇਹਨਾਂ ਦਾ।
ਆਹੋ, ਇੱਕ ਥਾਂ ਤਾਂ ਫਿਰ ਖੜਦੇ ਨਹੀਂ ਨਾ ਰਾਖੀ ਵਾਲੇ।
ਹੋਣਗੇ ਤਾਂ ਯਾਰ ਉਹ ਗਾਂਹ ਮੋਟਰਾਂ ਤੇ ਹੁੰਦੇ ਆ।
ਉੱਥੇ ਹੀ ਹੋਣਗੇ ਜੇ ਹੋਏ ਤਾਂ। ਹਾਂ, ਰਾਤ ਨੂੰ ਉੱਥੇ ਪੈਂਦੇ ਆ ਉਹ।
ਉੱਥੇ ਪੈਂਦੇ ਆ, ਉਹਨਾਂ ਦਾ ਕੋਠਾ ਜਾਂ ਟੁੱਟਿਆ ਜਾਂ ਉੱਥੇ ਪਰਾਲੀ ਪਰੂਲੀ ਚ ਪਏ ਰਹਿੰਦੇ ਆ।
ਹਾਂ, ਚੱਲ ਆਏ ਓਏ, ਤੇਰੇ ਬਹਾਨੇ ਨਾਲ ਤੂੰ ਆ ਗਿਆ।
ਓਏ ਹੈ ਦੋ ਜਣੇ ਇਹ, ਹੈ।
ਮੇਰੀ ਗੱਲ ਸੁਣ, ਤੂੰ ਆ ਗਿਆ ਨਾ, ਤੇਰੇ ਬਹਾਨੇ ਨਾਲ ਸਾਡਾ ਵੀ ਉਹ ਬੱਚਾ ਜਿਹਾ ਇੱਕ ਬਾਹਲਾ ਵੱਡਾ ਜਿਹੜਾ ਤੰਗ ਕਰਦਾ, ਇਹਨਾਂ ਨੂੰ ਕਹਿੰਦੇ ਭਾਈ ਲੈ ਕੇ ਜਾਓ ਆਪਦਾ।
ਹਾਂ। ਅੱਛਾ।
ਹੋਰ ਦੋਨੇ ਤੁਰੇ ਜਾਵਾਂਗੇ ਆਪਾਂ, ਹੋਰ ਕੀ ਗੱਲੀ ਬਾਤੀ।
ਬਾਗ ਚੱਲ ਜਾ ਫਿਰ ਤਾਂ ਯਾਰ।
ਚਾਹ ਦੀ ਘੁੱਟ ਨਹੀਂ ਪੀਣੀ ਹੁਣ?
ਨਾ, ਚਾਹ ਤਾਂ ਬਸ ਯਾਰ, ਪੀਂਦੇ ਹੀ ਆਇਆ ਘਰੋਂ।
ਦੇਖ ਲੈ ਸਰੀਰ ਕਰੜਾ ਜਿਹਾ ਕਰਨਾ ਤਾਂ ਭਾਈ।
ਨਾ ਨਾ, ਘਰੋਂ ਪੀਂਦੇ ਹੀ ਆਇਆ ਮੈਂ। ਚੱਲੀਏ ਫਿਰ।
ਉਹ ਕੋਈ ਨਸ਼ੇ ਦੀ ਚੁੰਡੀ ਲੈਣੀ ਹੈ?
ਨਾ ਨਾ, ਨਸ਼ਾ ਕਰਦੇ ਨਹੀਂ ਮੈਂ।
ਕੀ ਆ, ਮੈਂ ਕਿਹਾ ਪੋਸਟ ਲਿਖਾਂਦਾ ਮੈਂ।
ਨਾ ਨਾ, ਪਰ ਫੀਮ ਖਾ ਲਈ ਦੀ। ਉਹ ਆਖਾ ਜਿਹਾ ਮੰਗਦਾ ਸੀ ਯਾਰ ਇੱਕ ਦਿਨ ਫੀਮ।
ਉਹ ਨੇਬਾ, ਉਹਦੇ ਨਾਲ ਹੀ ਭਰਾਵਾ ਪੂਰਾ ਆਈਦਾ, ਇੱਥੇ ਤੀਜੇ ਦਿਨ ਆ ਜੂਗਾ ਤਾਇਆ, ਚਿੱਟੇ ਜਿਹੇ ਤੇ ਲਾਲ ਜੇ ਨੀ ਉਹ ਕਰੇਚਰ ਜੇ।
ਹਾਂ ਨੱਬਾ। ਹਾਂ।
ਮੈਂ ਕਿਹਾ ਭੈਣ ਦੇ ਲੌੜਿਆ, ਇੱਥੇ ਦੁਕਾਨ ਖੁੱਲੀ ਆ।
ਬਾਹਲੇ ਖਾਂਦਾ ਭਰਾਵਾ, ਇਹ ਤਾਂ ਮੈਨੂੰ ਲੱਗਦਾ ਇਹਨੂੰ ਦੌਰਾ ਪਊ ਕਿਸੇ ਦਿਨ, ਨਾ ਮਿਲਿਆ ਨਸ਼ਾ।
ਤੇ ਹੋਰ ਬਾਈ ਇੰਨਾ ਕਿ ਪੂਰਾ ਇਹਦਾ ਯਾਰ।
ਹਾਂ, ਬਾਹਲੇ ਕਰਦਾ ਕੰਜਰ, ਤਾਂ ਹੀ ਤਾਂ ਘੋੜੀ ਦੱਬੀ ਫਿਰਦਾ ਅੱਖਾਂ ਮੀਚ ਕੇ।
ਤੇ ਉਹ ਡਰਦਾ ਹੀ ਨੀ ਭੈਣ ਦਾ ਲੰਨ ਜੇ ਡਿੱਗਣ ਤੋਂ ਯਾਰ, makand ਦੇਖ ਲੈ ਲੋੜਾ ਪੈ ਗਿਆ।
ਹਾਂ, ਉਹ ਡਰ ਖੁੱਲ ਜਾਂਦਾ ਨਸ਼ੇ ਵਾਲੇ ਦਾ।
ਹਾਂ ਐ ਹੋਊਗਾ।
ਨਸ਼ੇ ਵਾਲੇ।
ਪਰਸੋਂ ਮੈਂ ਇੱਧਰ ਰੋਹੀ ਗਿਆ ਤੇ ਫੁੱਲ ਸਪੀਡ ਤੇ ਰੋਜ਼ ਮਗਰ ਕਾਲੇ ਦੇ ਲਾਈ ਭਰਾਵਾ, ਭੈਣ ਦਾ ਲੌੜਾ ਅੱਖਾਂ ਮਚਾਉਂਦਾ ਤੁਰਿਆ ਜਾਵੇ।
ਅੱਛਾ,
ਮੈਂ ਕਿਹਾ ਇੰਨਾ ਤਾਂ ਰੇਲ ਗੱਡੀ ਨੀ ਭੱਜਦੀ ਹੋਣੀ ਉਹ ਜਿੰਨੀ ਮੈਂ।
ਬਾਹਲਾ ਮੂੰਹ ਤੇ ਭਰੂਨੀ ਜੀ ਆ ਗਈ, ਹੁਣ ਉਹ ਗੱਲ ਰਹੀ ਨਹੀਂ ਹੈ, ਹੈਨਾ?
ਹਾਂ,
ਤੂੰ ਆਪ ਸਿਆਣਾ ਦੇਖ, ਆਂਡਾ ਮੱਛ ਦੀ ਉਮਰ ਕੀ ਹੈ ਤੇਰੀ?
ਉਮਰ ਭਾਈ ਅੱਜ ਕੱਲ ਕੋਈ ਕੌਣ ਮੰਨਦਾ, ਆਪਦੀ ਔਲਾਦ ਨਹੀਂ ਮੰਨਦੀ।
ਮੈਨੂੰ ਕਹਿੰਦਾ makand ਫੀਮ ਖਵਾ।
ਅੱਛਾ,
ਭਾਈ ਦਾ ਜਦਾ ਮੈਂ ਕੋਈ ਦੱਸ ਹੱਥ ਖੋਲ ਰੱਖੀ ਹੈ ਤੂੰ।
ਹਾਂ, ਗਾਹਾਂ ਦੀ ਭੈਣ ਦੀ ਫੁੱਦੀ ਤੂੰ ਆ ਗਿਆ ਕਹਿੰਦੇ ਕਿ ਮੈਂ
ਹਾਂ, ਮੈਂ ਰਾਜਸਥਾਨ ਨੂੰ ਲਿਆਉਣਾ, ਮੈਂ ਵੀ ਸਪਲਾਈ ਕਰਦਾ।
ਹਾਂ ਵੀ ਕਾ
ਭੈਣ ਚੋਦ ਦਾ ਬਾਹਲਾ ਕੁੱਤਾ ਯਾਰ।
ਲੱਟ ਲੱਟ ਕਰਦਾ ਫਿਰੂਗਾ।
ਚੱਲੀਏ ਫਿਰ, ਉਹਨੂੰ ਪਤਾ ਲੱਗੇ ਯਾਰ।
ਲਈਏ ਯਾਰ, ਸਾਡੇ ਘਰੇ ਵੀ ਨਹੀਂ ਯਾਰ ਜਾਂਦਾ, ਜਵਾਕਾਂ ਜਿਹੇ ਨੂੰ ਆ ਜਾਂਦੇ ਕਿ
ਕੁੰਡਾ ਲਾ ਚੱਲਦੇ ਟਾਕੀ ਦਾ।
ਮੁੰਡਾ।
ਹਾਂ, ਕੁੰਡੀ
ਉਹ ਯਾਰ ਕਈ ਵਾਰੀ ਕੋਈ ਪਸ਼ੂ ਡੰਗਰ ਦਾ ਹੀ ਆ, ਹੋਰ ਤਾਂ ਕੀ ਆ।
ਆ ਪਸ਼ੂ ਅੱਜਣ ਦੀਆਂ ਕੰਧਾਂ ਭੈਣ ਦਾ ਯਾਰ, ਕੋਈ ਹਿਰਨ ਰਹਿੰਦੇ ਆ ਕਿ ਪਸ਼ੂ ਆ ਇੱਥੇ?
ਉਹ makand ਪਤਾ ਨਹੀਂ ਹੁੰਦਾ ਉਹ ਅੱਜ ਕੱਲ ਖੋਲ ਕੇ ਲੈ ਜਾਣ ਭਰਾਵਾ। ਇਹ ਭੈਣ ਦਾ ਲੰਨ, ਮੈਂ ਤਾਂ ਇੱਕ ਹੋਰ ਸੁਣਿਆ ਓਏ, ਕਹਿੰਦੇ ਆਹ ਨੈਬਾ ਨੀ ਇਹ ਜਿਹੜਾ ਰਾਖਾ, ਇਹੀ ਪਸ਼ੂ ਖੁਲਾਈ ਜਾਂਦਾ ਰਾਤ ਨੂੰ ਪਿੰਡ ਚ।
ਨਾ ਨਾ, ਕਿਵੇਂ? ਹਾਂ ਆ ਪਤਾ ਕੋਈ ਨਹੀਂ ਇਹਦਾ।
ਹੋਰ ਉਹ ਕਈ ਲੋਕੀ ਮੈਸ ਲੈ ਕੇ ਸੀਗੇ, ਤੂੰ ਸੁਣੀ ਨੀ ਗੱਲ ਯਾਰ?
ਆ ਨਾ ਯਾਰ, ਆਪਾਂ ਤਾਂ ਕਿੱਡੀ ਲੈ ਲਿਆ।
ਦਿਨੇ ਤੇ ਫਿਰਦਾ ਰਹਿੰਦਾ ਫਿਰਦਾ ਰਹਿੰਦਾ, ਟੱਪੂ ਟੱਪੂ ਕਰਦਾ, ਦੇਖ ਜਾਂਦਾ ਕੰਧਾਂ ਕੋਲਿਆਂ ਵਿੱਚ ਹੀ।
ਹਾਂ ਹਾਂ, ਅੱਛਾ,
ਤੇ ਹੋਰ ਕਈ ਤਾਂ ਬੁਲਾਈ ਰੋਵੇ ਮੇਰੇ ਕੋਲ, ਕਹਿੰਦੀ ਤਾਇਆ ਇੱਕ ਹੀ ਦੁੱਧ ਵਾਲੀ ਮੈਂਸ ਸੀਗੀ, ਉਹੀ ਲੈ ਗਏ ਖੋਲ ਕੇ, ਪਤਾ ਨਹੀਂ ਲੱਗਿਆ ਕਿਹੜਾ ਲੈ ਗਿਆ।
ਹਾਂ, ਲੈ ਜਾਂਦੂ ਲੈ ਜਾਂਦੂ, ਸੜੀ ਜੀ ਰਾਈਫਲ ਵਾਲਾ ਭੈਣ ਚੋਦ ਹੈ,
ਮੈਨੂੰ ਤਾਂ ਸ਼ੱਕ ਤਾਂ ਭਰਾਵਾ ਇਸ ਤੇ ਬੰਦਾ ਕੋਈ ਨਸ਼ਾ ਵਾਲਾ ਕਰਦਾ ਨਾ, ਨਸ਼ੇ ਵਾਲਾ ਬੰਦਾ ਹੀ ਚੋਰੀ ਕਰੂ makand, ਹੋਰ ਆਪਾਂ ਕੀ ਕਰਨੀ ਆ ਬਾਈ?
ਨਸ਼ਾ ਕਰਦਾ। ਹਾਂ, ਇਹ ਵੀ ਗੱਲ ਸਹੀ ਹੈ ਤੇਰੀ।
ਹੈਂ, ਆਪਾਂ ਤਾਂ ਇੱਕ ਟਾਈਮ ਉਹਦਾ ਇੱਕ ਚਮਚਾ ਭੁੱਕੀ ਦਾ ਖਾਣਾ 24 ਘੰਟਿਆਂ ਤੋਂ ਦੂਜੇ ਦਿਨ ਫੇਰ
ਹਾਂ, ਉਹ ਵੀ ਪੈ ਜਾਂਦੇ ਆ, ਭਾਵੇਂ ਸੁੱਤੇ ਪਏ ਦੀ ਕੋਈ ਵੰਡ ਮਾਰੀਏ।
ਬੁੰਡ ਤੱਕ ਮਾਰ ਦੂਗਾ।
ਉਹ ਗੱਲ ਕਰਦਾ।
ਲੈ ਕਰਦਾ ਗੱਲ, ਚੱਲ ਫਿਰ,
ਚੱਲੀਏ ਫਿਰ ਬਾਈ। ਚੱਲ ਯਾਰ, ਆਇਆ।
ਚੱਲ ਤੁਰੇ ਚੱਲਦੇ ਆ ਬਾਈ।
ਆ ਜਾ ਯਾਰ, ਲੈਨੇ ਪਤਾ ਭੈਣ ਦੇ ਯਾਰ।
ਚੱਲ ਜਵਾਕ ਜਿਹਾ ਵੀ ਨਹੀਂ ਆਇਆ ਯਾਰ, ਕਹਿੰਦਾ ਸੀ ਮੈਂ ਆ ਜਾਊਂਗਾ ਸਕੂਲੋਂ, ਮੈਂ ਕਿਹਾ ਤੂੰ ਸਿੱਧਾ ਆ ਜੀ।
ਹਾਂ ਹਾਂ
ਇੱਕ ਤਾਂ ਜੇ ਸਕੂਲ ਤੋਂ ਛੁੱਟੀ ਮਿਲਦੀ ਹੈ ਨਾ makand, ਖੇਡਦੇ ਖੇਡਦੇ ਜਵਾਕ 2 ਘੰਟੇ ਤਾਂ ਰਾਹਾਂ 'ਚ ਹੀ ਲਾ ਦਿੰਦੇ ਆ।
ਹਾਂ, ਅੱਛਾ, ਉਹ ਜਿੰਦੂ ਆਪਣੇ ਵਾਲਾ ਛੋਟਾ, ਉਹੀ ਭੈਣ ਦੇ ਯਾਰ ਦਾ ਪਰਦਾ ਕਾਹਨੂੰ ਅਰਬ ਵਾਲਾ।
ਤੇ ਹੋਰ ਜਿੰਦੂ ਆ ਬਾਬਾ ਯਾਰ ਪੁੱਛਣਾ
ਚੱਲ ਆ ਜਾ ਯਾਰ।
ਅਰੇ, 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 ਨਸ਼ਾ ਕੋਈ ਨਹੀਂ ਛੱਡਦਾ ਹੋ ਰੱਖਾ।
ਉਹ ਨਸ਼ਾ ਨਹੀਂ।
ਤਿੰਨ ਤਿੰਨ ਪੁੜੀਆਂ ਕੂਲ ਪਾਣੀਆਂ ਭੈਣ ਕਰ ਦਿੰਦਾ।
ਅੱਛਾ ਜੀ।
ਹੋਰ।
ਉਹ ਸਰਾਣੇ ਜਿਹੇ ਆਉਂਦੇ ਆ ਜਿਹੜੇ।
ਬਾਹਲੀਆਂ ਲਾਉਂਦਾ ਉੱਥੇ ਮੋਟਰ ਤੇ, ਦੇਖੀ ਕੀ ਹਾਲ ਕਰਿਆ।
ਅੱਛਾ।
ਉਹ ਤਾਂ ਵਧੀਆ ਜ਼ਿਮੀਂਦਾਰ ਚੰਗੇ ਆਪਣੇ ਉਹ ਸੂਬੇ ਤੇ ਬੋਲਦੇ ਨਹੀਂ।
ਹਾਂ, ਬੋਲਦੇ ਨਹੀਂ ਭਾਈ, ਨਹੀਂ ਅੱਜ ਕੱਲ ਕੌਣ ਹੈਗਾ।
ਹਾਂ, ਨਹੀਂ ਤਾਂ ਗਾਂਢ ਕੁੱਟ ਦੇਣ ਕੋਈ ਹੋਰ ਹੋਵੇ ਆਪਣੇ ਵਰਗਾ।
ਹਾਂ, ਚੱਲ ਆਪਾਂ ਕੀ ਲੈਣਾ, ਰਾਖੀ ਰੱਖ ਦਿੰਦਾ ਭੈਣ ਦੀ ਲਕੜਾ ਜਾਂ ਖੜਾ ਰਹਿ ਕੇ।
ਰਹਿਣਾ ਤਾਂ ਜੀ। ਹਾਂ, ਰਾਖੀਆਂ ਤਾਂ ਕਿਹੜੀਆਂ ਰੱਖਦਾ ਹੂੰ ਭੈਣ, ਆਪਣੇ ਵਰਗੀ ਤੇ ਬੱਲੀ ਜਾਂਦੇ ਗਾਵਾਂ।
ਔਰ
ਚੱਲ ਲੈਨੇ ਪਤਾ ਯਾਰ।
ਆਹ, ਨੀਰੇ ਚਾਰੇ ਵੇਲੇ ਤਾਂ ਮੁੜ ਆਵਾਂਗੇ।
ਹਾਂ, ਮੁੜ ਆਵਾਂਗੇ, ਆ ਨੇੜੇ ਹੀ ਆ ਯਾਰ।
ਚੱਲ
ਹਾਂ, ਟਰੈਕਟਰ ਗਿਆ ਬਈ, ਅੰਦਰ ਹੀ ਲਾਤਾ, ਫੈਕਟਰੀ ਕਰਤਾ ਫਿਰ।
ਫਿਰ ਤਾਂ ਕਾਹਦਾ ਫਿਰ ਬਾਈ ਬਾਹਰ ਤੇਲ ਪਾਈ ਜਾਂਦੀ ਆ ਜਾਂ ਜਰ ਪਾਈ ਜਾਂਦੀ ਆ ਲੋਹੇ ਨੂੰ।
ਅੱਛਾ ਅੱਛਾ।
ਹੋਰ
ਕਿ ਖਰਾਬ ਖਰੂਬ ਹੋ ਰਿਹਾ ਬਾਈ?
ਨਾ ਨਾ, ਚੱਲਦਾ ਟਰੈਕਟਰ ਤਾਂ ਦਾਣੇ ਤੇ ਮੇਰੇ ਵਾਂਗੂ।
ਕੰਜਰ ਦਾ ਵਾੜਿਆ ਕਿਹੜੇ ਪਾਸੋਂ ਇਹ?
ਹੈਂ?
ਵਾੜਿਆ ਕਿਹੜੇ ਪਾਸੋਂ ਹੈ?
ਪਤਾ ਨੀ, ਜਿੰਦੂ ਦੇ ਕੰਮ ਆ।
ਕਿ ਕੋਠੇ ਤੋਂ ਧਰਤਾ ਥੱਲੇ ਨੂੰ?
ਹਾਂ, ਕੋਠੇ ਤੋਂ ਕਿਵੇਂ ਟਿਕ ਜੂਗਾ?
ਇਹ ਛੱਤ ਲਾ ਕੇ ਧਰਤਾ ਹੋਵੇ।
ਐ ਹੁਣ ਮੈਂ ਜਿਵੇਂ ਤੇਰੇ ਵਿੱਚ ਚਾਦਰੇ ਵਿੱਚ ਹੀ ਲਾ ਦਿਆਂ, ਗੰਢ ਐ ਲੱਗ ਜੂਗੀ?
ਲੈ, ਐਂ ਤਾਂ ਕੀ ਲੱਗਣੀ।
ਫੇਰ
ਖੜ ਜਾ ਯਾਰ, ਆ ਖੁੱਡੇ ਵਾਲਾ ਕੰਮ ਕਰ ਰੱਖਿਆ ਕੰਜਰਾ ਇਹ ਤਾਂ।
ਦੇਖ ਕੇ ਨੰਗੀ ਹੋਏ। ਉਹ ਭਰਾਵਾ ਮੈਨੂੰ ਐ ਮੈਨੂੰ ਨਾ ਬਾਹਰ ਜੜਨਾ ਕਰਨਾ ਔਖਾ ਵਾਰੀ ਵਾਰੀ makand.
ਮੈਂ ਕਿਹਾ ਹਾਂ, ਛੋਟਾ ਲੋਟ ਹੈ।
ਹਾਂ, ਲੋਟ ਹੈ ਟਾਕੀ ਵੀ।
ਟਾਕੀ ਇਹ ਆਪਣੀ ਆਈ ਸੀ ਪਹਿਲਾਂ ਰੀਤੀ ਰਿਵਾਜ।
ਹੋਰ ਉਦੋਂ ਹੀ ਖੜਾ, ਬਾਪੂ ਨੇ ਲਵਾਇਆ ਸੀ ਇਹ।
ਬਸ ਅੱਛਾ, ਵਧੀਆ ਜੀ।
ਹਾਂ, ਬਸ ਉਹਦੀ ਨਿਸ਼ਾਨੀ ਖੜੀ ਆ। ਮੁੰਡੇ ਦਾ ਕਹਿੰਦੇ ਸੀ ਨਵਾਂ ਲਾ ਦਿੰਨੇ ਆ।
ਨਾ ਨਾ, ਸੋਹਣਾ ਯਾਰ, ਇਹ ਟੌਰੀ ਚੀਜ਼ ਆ ਬਾਈ।
ਹਾਂ, ਦੇਖ ਕਿੰਨੀਆਂ ਮੇਖਾਂ ਲੱਗੀਆਂ ਤੇ ਪੱਤੀਆਂ।
ਹਾਂ, ਰੰਗ ਰੱਪਾ ਕਰਦੇ ਬਾਤ ਨਾ ਗੱਲੀ ਤੇ ਛੱਡ।
ਮੈਂ ਕਿਹਾ ਫੇਰ ਤਾਂ ਗੱਲ ਹੀ ਬਣ ਜੇ, ਪਰ ਆਖੇ ਨਹੀਂ ਲੱਗਦੇ makand.
ਗੱਲੀ ਬਣ। ਆਖੇ ਕੀ ਲੱਗਦਾ, ਲੱਗਦਾ ਹੀ ਨਹੀਂ ਕੋਈ ਭੈਣ ਦਾ ਪੁੱਦਾ ਜਾਵੇ।
ਹੋਰ ਯਾਰ ਪੁੱਛ ਨਾ, ਟਾਈਮ ਹੀ ਮਾੜਾ ਆ ਗਿਆ।
ਚਾਹੇ ਮਾੜਾ ਦੌਰ ਮਾੜਾ।
ਹਾਂ,
ਅੱਜ ਕੱਲ੍ਹ ਹਰ ਇੱਕ ਬੰਦਾ ਨਸ਼ੇ ਦਾ ਘੋਰੀ ਹੈ, ਤੂੰ ਐ ਲਾ ਲੈ ਹੈਂ।
ਹਰੇਕ ਬੰਦਾ, ਹਰੇਕ ਉੱਲੀ ਹੋ।
ਕੋਈ ਲਾ ਲੈ ਮੱਘਰ ਲਾ ਲੈ ਤੂੰ, ਮੱਘਰ ਆਊ ਦੋ ਕੈਪਸੂਲਾਂ ਦੀ ਭੈਣ ਕੱਢ ਦਿੰਦਾ।
ਆਹੋ, ਮੱਘਰ ਜਿਹਾ ਕਾ ਬੜਾ ਕਿਤੇ ਚਾਟ ਤੇ ਲੱਗਿਆ ਨਾ ਉਹ।
ਜੀ ਪਾਣੀ ਉਹ ਖਾਂਦਾ ਪਰਾਉਣਾ।
ਅੱਛਾ, ਉਹ ਬੱਲੇ ਬੱਲੇ ਬੱਲੇ, ਫਿਰ ਤਾਂ।
ਹੋਰ ਕਿੰਨਾ ਹੀ ਖਵਾਈ ਜਾ ਯਾਰ, ਓਨਾ ਹੀ ਅੱਜ ਕੱਲ੍ਹ ਥੋੜ੍ਹਾ।
ਮਗਰਾਂ ਕਿਰਾਂ ਗੇੜਾ ਮਾਰੇ ਆਪਾਂ ਤੇ ਭੈਣ ਦੀ ਲੰਨ ਲਵੇ ਰੋਟੀ ਰੂਟੀ ਖਾਈਏ ਚੱਲ ਕੇ ਉੱਥੇ।
ਹੂੰ। ਹੋਰ। ਹਾਂ ਹਾਂ, ਰੋਟੀ ਤਾਂ ਖਾਣੀ ਆ, ਭੁੱਖ ਨਾਲ ਖੋਹ ਪਈ ਜਾਂਦੇ ਆ।
ਹੋਰ ਯਾਰ ਮੈਂ ਤਾਂ ਆਪ ਥੱਕ ਕੇ ਕਿਉਂ ਭੈਣ ਦੀ ਫੁੱਦੀ ਸਾਰੇ ਪਿੰਡ ਦਾ ਗੇੜਾ ਦੇ ਕੇ ਆਉਣਾ ਪੈਂਦਾ।
ਭੈਣ ਭੈਣ ਦੇ ਤੇ ਤੇਰੇ ਵੜਿਆ ਲੰਨ ਹੱਡ ਲੈ ਯਾਰ ਕਦੇ।
ਉਹ ਮੇਰੇ ਕਾਹਦੇ ਨਾਲ ਬੜਿਆ ਯਾਰ?
ਭੈਣ ਦੇ ਘੋੜੀ ਨੂੰ ਭੈਣ ਦੀ ਬਿਮਾਰ ਕਰਤਾ ਭੈਣ ਦੇ ਯਾਰ, ਭਜਾ ਭਜਾ ਭੁੱਕੀ ਦਾ।
ਓਏ ਐਂ ਤਾਂ ਭਜਾਉਣੀ ਆ, ਭਜਾਉਣ ਨੂੰ ਉਹਨੂੰ ਦੱਸ ਕੀ ਹੁੰਦਾ ਹੈਗਾ ਦੱਸ ਲੈ।
ਬੱਚਾ ਉੱਤੇ ਬਹਿ ਜਾਣਾ, ਵਿਚਾਰੇ ਦੀ ਜਾਨ ਕੱਢ ਦੇਣਾ ਤੂੰ ਯਾਰ, ਕਮਾਲ ਹੀ ਹੋ ਗਈ।
ਓਏ ਭੁੱਕੀ ਭਾਕੀ ਵੱਧ ਖਾ ਜਾਂਦੇ ਸੀ ਭੈਣ ਦੀ ਫੁੱਦੀ ਬਹਿ।
ਉਹਨੂੰ ਭਜਾ ਭਜਾ ਬਿਮਾਰ ਕਰਤਾ ਉਹਨੂੰ, ਭੈਣ ਬਿਮਾਰ ਪਈ ਆ ਹੁਣ।
ਤੁਰਿਆ ਫਿਰ ਹੁਣ 10-15 ਦਿਨ, ਠੀਕ ਹੈ।
ਓਏ ਯਾਰ ਮੇਰੀ ਗੱਲ ਸੁਣ, ਡਾਕਟਰ ਨੇ ਕਿਹਾ ਉਹਦੇ ਲੋਲੋ ਪੀਣ ਦੇ ਟੀਕੇ 4 ਲੱਗਣਗੇ ਤੇ ਲਵਾ ਕੇ ਤੇ ਉਹਦੇ ਮੁੜ ਕੇ ਹੋ ਜੂ ਸੈੱਟ, ਦੁਬਾਰੇ ਫੇਰ ਚਾਰ ਲਾਵਾਂਗੇ ਉਹਦੀ, ਕੁਛ ਨਹੀਂ ਹੋਇਆ।
ਹਾਂ। ਅੱਛਾ। ਹਾਂ।
ਜੇ ਨਾ ਆਪਾਂ ਸੈੱਟ ਹੋਈ ਭੈਣ ਚੋਦੀ ਨੂੰ ਵੇਚ ਕੇ ਹੋਰ ਲਿਆਵਾਂਗੇ, ਵਧੀਆ ਨੁਕਰਾ ਘੋੜਾ ਲਿਆਵਾਂਗੇ ਯਾਰ।
ਚੱਲ ਐਂ ਕਰ ਲਾਂਗੇ।
ਉਹ ਕੀ ਭੈਣ ਦੀ ਬੁੱਧੀ ਉਹਦੇ ਨਾਲ ਮੱਥਾ ਮਾ।
ਉਹ ਤੇਰੀ ਚਾਲ ਨਹੀਂ ਚੱਲਦੀ, ਤੂੰ ਤਾਂ ਭੈਣ ਭਜਾਉਣਾ ਬਾਹਲਾ ਉਹਨੂੰ ਯਾਰ।
ਉਹ ਨਹੀਂ ਨੁਕਰਾ ਘੋੜਾ ਝਾਲ ਚੱਲੂ ਮੇਰੀ, ਉਹ ਹੋਰ ਮਾੜੀ ਘੋੜੀ ਨਹੀਂ ਝਾਲ ਚੱਲਦੀ ਆਪਣੀ।
ਲੱਕ ਬਾਹਲਾ ਲੈਣਾ, ਇੱਕ ਭਜਾਈ ਬਾਹਲਾ ਫਿਰਦਾ, ਵਾਹਣਾ ਚ ਹੀ ਫਿਰਦਾ ਰਹਿਣਾ ਭਜਾਈ ਵਿਚਾਰੀ ਨੂੰ।
ਕੋਈ ਹੈ ਤਾਂ ਨਹੀਂ ਗਾਂ ਬੱਛਾ ਨੇੜੇ ਤੇੜੇ ਨਿਗਾਹ ਮਾਰ।
ਹੁਣ ਤਾਂ ਹੈ ਨੀ, ਬਾ ਮੋਟਰ ਤੇ ਚਲੀ ਆਪਾਂ, ਭੈਣ ਦੀ ਭੁੱਖ ਲੱਗ ਰਹੀ ਹੈ।
ਚੱਲਦੇ ਆ,
ਕੋਈ ਮੂਲੀ ਮਾਲੀ ਪੱਟ ਲਈ।
ਮੂਲੀ ਪੱਟ ਲਾਂਗੇ, ਭੁੱਖ ਲੱਗ ਰਹੀ, ਰੋਟੀ ਨਾਲ ਖਾ ਲਾਂਗੇ ਉਹ ਮੂਲੀ।
ਆਹ ਤੇ ਉਹ ਭੈਣ ਚ ਮਕਾ।
ਬਈ ਗੱਡਾ ਇੱਥੇ ਹੀ ਹੋਣਗੇ ਜਦ।
ਮਾਰ ਨਿਗਾਹ ਯਾਰ।
ਭੈਣ ਦੇ ਯਾਰ ਦਾ ਪਤਾ ਨਹੀਂ ਹੁਣ ਕਿੱਧਰ ਟੱਪ ਗਏ।
makand ਐ ਤਾਂ ਆਪਾਂ ਨੂੰ ਦੀਂਦਾ ਨਹੀਂ ਯਾਰ।
ਹੈਂ? ਗਾਂਹ ਹੀ ਹੋਣਗੇ ਬਈ, ਉਹ ਉੱਥੇ ਮੋਟਰ ਤੇ,
ਆਇਆ ਤੁਰਿਆ ਫਿਰ।
ਉਹ ਉੱਥੇ ਹੋਣਗੇ ਸਾਹਮਣੇ।
ਉੱਥੇ ਨਾ ਉੱਥੇ ਹੋ ਸਕਦੇ ਆ।
ਹੂੰ। ਤਾਂ ਨਾ ਚੜ ਜਾ ਬਈ।
ਇੱਧਰ ਕਿੱਲੇ ਜਿਹੇ ਨੂੰ ਹੱਥ ਪਾ ਲਈ ਮਾੜਾ ਜਿਹਾ।
ਨਹੀਂ ਉਹ ਕੰਜਰ ਦਾ ਬਹਿਮੀਆਂ ਇੱਥੇ ਤਾਂ ਹੈਗਾ ਨਾ ਲੁੱਡੜਾ।
ਮੈਂ ਆਖਿਆ ਬਾਈ ਡਿੱਗ ਨਾ ਪਵੇਂ ਤਾਂ ਆਖਿਆ ਸੀ ਤੈਨੂੰ ਹੱਥ ਪਾ ਲਾ।
ਹਾਂ ਚੱਲ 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 ਚੱਲ।
ਆ ਜਾ।
ਅੱਛਾ ਅੱਛਾ, ਇੱਥੇ ਯਾਰ ਬੜਾ ਔਖਾ ਜਿਹਾ ਤੁਰਨਾ।
ਹੈ makand ਕੰਜਰ ਦਾ ਤੂੰ ਲੱਗਦਾ ਰਾਖਿਆਂ ਵਰਗਾ, ਤੂੰ ਨਾ ਰਾਖੀ ਲੈ ਲੈ ਆਪਣੇ ਪਿੰਡ ਦੀ ਹੋਏ ਸਾਨੂੰ।
ਹੂੰ। ਭੈਣ ਦੇ ਲੰਨ ਰਾਤ ਹੀ ਲੱਗ ਗਿਆ ਯਾਰ।
ਓਏ ਉਹ ਲੱਗ ਗਿਆ, ਉਹ ਲੇਹਾ ਲੱਗ ਗਿਆ ਹੋਣਾ।
ਬੋਦਾ ਖੁਰਕ ਜੀ ਕਰਨ ਲੱਗ ਗਿਆ। ਰਾਖਾ ਤਾਂ ਫਿਰ ਗੱਡਲ ਬਣ ਜੀ ਗੱਲ ਕਰ, ਘੋੜੀ ਹੈ ਨਹੀਂ।
ਘੋੜੀ ਯਾਰ ਮੇਰਾ ਯਾਰ ਆ ਭੀਮੇ ਤੋਂ ਲਿਆਉਣੇ ਆਪਾਂ।
ਅੱਛਾ।
ਉਹ ਨੁਗਰੀਆਂ ਰੱਖਦਾ, ਨੁਗਰੀਆਂ ਚਿੱਟੇ ਰੰਗ ਦੀਆਂ, ਖੜੇ ਕੰਨੀਆਂ।
ਆ ਅੱਛਾ। ਦੇਖਣਾ ਆ ਕੀ ਉਹ ਭੈਣ ਦੇ ਲੰਦਾ ਬਿੰਦਾ ਜਾਂ ਉਹ
ਚਾਹੇ ਦਾ ਬੱਚਾ ਓਏ, ਬੱਚੀ ਲਿਆ ਵੇਖ,
ਹੋਗਾ। ਭੈਣ ਦੇ ਲੰਨ ਕੰਡਿਆਰਾ
ਚਾਹੇ ਦਾ ਬੱਚਾ ਮਾਰੂ ਬਾਈ।
ਦੰਦੀ ਤਾਂ ਨਹੀਂ ਮਾਰਦਾ ਬਈ? ਭੈਣ ਚੋਦ ਮੇਰੇ ਤਾਂ ਚਾਦਰੇ ਤੇ ਲੱਗ ਗਿਆ ਸੀ।
ਆ ਵੇਖ ਬੱਚੇ ਆ ਚਾਹੇ ਦੇ ਕੰਜਰਾਂ ਦੇ ਆ,
ਆ ਘਰ ਦੇ ਉਰੇ ਭਾਜੂ ਯਾਰ।
ਬੋਚ ਕੇ ਨੇ ਘਰ ਵਿਚਾਰੇ ਨੂੰ।
ਹਾਂ ਪਾਪ ਨਾ ਲੱਗੇ।
ਹੈਂ, ਇਹ ਵੀ ਰੱਬ ਦਾ ਜੀ ਆ makand.
ਹਾਂ ਰੱਬ ਦਾ ਹੀ ਮੰਨਣਾ ਹੈ ਬਈ ਓਏ।
ਹਾਂ ਹਾਂ,
ਐਂ ਕਰ ਫਿਰ ਜਾਂ ਤਾਂ ਘੋੜੀ ਜੇ ਦੇ ਦੇ ਤਾਂ ਆਪਾਂ ਨੂੰ ਲੈ ਲਈਏ ਇੱਕ।
ਆਪਾਂ ਉਹਨੂੰ ਐ ਕਰਾਂਗੇ, 10,000 ਰੁਪਈਆ ਕਿਹੜਾ ਦੇ ਦਾਂਗੇ ਤੇ ਮੁੜ ਕੇ ਆਪਾਂ ਦਿੰਦੇ ਨੀ ਗੇ।
ਹਾਂ ਕੁੱਲ ਮਿਲਾ ਕੇ ਵੀ ਮਤਲਬ ਕਿੰਨੇ ਕੁ ਦੀ ਆਯੂ ਪੰਜ ਕਲਿਆਣੀ ਲੈਣੀ ਹੋਵੇ?
ਪੰਜ ਕਲਾਣੀ ਤਾਂ ਮਾੜੀ ਹੁੰਦੀ ਆ ਯਾਰ ਮੈਨੂੰ ਲੱਗਦਾ।
ਅੱਛਾ ਨਾ ਨਾ ਵਧੀਆ ਵਾਲ ਪੌੜੀਆਂ ਦੀ ਸਾਫ਼ ਲਵਾਂਗੇ।
ਆਪਾਂ ਉਹਨੂੰ ਪਰਖ ਹੈਗੀ ਆ, ਉਹ ਤੋਂ ਆਪਾਂ ਲੈ ਲਾਂਗੇ, ਚੰਗੀ ਦੇ ਸਾਨੂੰ।
ਨਾ ਮੈਂ ਆਪ ਜਾਣਦਾ ਯਾਰ ਮਾੜਾ ਮੋਟਾ ਪੂਰਾ ਯਾਰ, ਪਹਿਲਾਂ ਰੱਖੀ ਸੀ ਮੈਂ।
ਅੱਛਾ, ਇੱਧਰ ਘੋੜੇ ਦਾ ਬੱਚਾ ਦੇਖੀ ਨਾ ਕਿਹੜੇ ਰੰਗ ਦਾ
ਉਹ ਭੈਣ ਦਾ ਯਾਰ ਮੈਂ ਰੱਖੀਆਂ ਘੋੜੀਆਂ ਯਾਰ, ਪੁੱਠੀਆਂ ਗੱਲਾਂ ਤੇਰੇ ਕੋਲੇ।
ਰੁੱਖੀਆਂ ਭੈਣ ਦਾ ਯਾਰ, ਪਹਿਲਾਂ ਉਦੋਂ ਗਧੀਆਂ ਚਾਰਦਾ ਹੁੰਦਾ ਸੀਗਾ।
ਉਹ ਨਹੀਂ ਓਏ ਘੋੜੀ ਹੈ ਸੀ ਆਪਣੇ ਕੋਲੇ, ਕੱਲ ਨੁਕਰੀ ਸੀਗੀ ਚਿੱਟੀ।
ਨਹੀਂ ਕਿਉਂ ਭੈਣ ਦਾ ਯਾਰ ਭਾਂਡੇ ਟੰਗੇ ਮੈਂ ਦੇਖਿਆ ਤੇਰੇ ਵਾਲੀ ਗਧੀ ਤੇ, ਨਾਲੇ ਦੂਜੇ ਲੋਟ ਕਰਦਾ ਸੀਗਾ।
ਵਾਹ ਇੱਕ ਨਾ ਆਪਣੇ ਸਾਡੇ ਕੋਲੇ ਸਾਡੇ ਕੋਲੇ ਲਾਲ ਰੰਗ ਦੀ ਸੀਗੀ ਘੋੜੀ ਤੇ ਮੁੰਡਿਆਂ ਨੂੰ ਮੈਂ ਆਖਿਆ ਤੁਸੀਂ ਚਲਾਇਆ ਕਰੋ ਇਹਨੂੰ।
ਅੱਛਾ ਹੂੰ
ਉਹ ਭੈਣ ਦੇ ਯਾਰਾਂ ਨੇ ਨਾਲੀ ਤੇ ਲੈ ਜਾ ਕਰ ਰੇਸ ਲਵਾ ਲਵਾਈ ਮਾਰਤੀ।
ਅੱਛਾ, ਓ ਬਾਈ ਮੈਨੂੰ ਤਾਂ ਐਂ ਲੱਗਦਾ ਆਪਾਂ ਪਹੁੰਚੀ ਖੜੇ ਹਾਂ, ਥੱਕ ਗਏ ਯਾਰ, makand ਨਾ ਗੋਡੇ ਦੁਖਣ ਲੱਗ ਗਏ।
ਹੋਰ ਬਾਟ ਬਾਬਾ ਆ ਗਏ।
ਹਾਂ।
ਭਾਈ ਦੀ ਫੁੱਦੀ ਕੀ 70 ਕਿੱਲੇ ਤੁਰ ਗਿਆ, ਕਿਆਰੇ ਦੋ ਤੁਰੇ ਆ।
ਆਇਆ ਬਾਈ ਫਿਰ ਐਂ ਤਾਂ ਲੋਟ ਨਹੀਂ ਆਉਣਾ।
ਹੈਂ?
ਚੱਲ ਫਿਰ।
ਚੱਲ ਚੱਲ ਆ ਜਾ।
ਆ ਜਾ।
ਆ ਜਾ। ਕਰ ਗੱਲ ਉਹਦੇ ਨਾਲ ਫਿਰ ਹੈਂ।
ਕਰੂੰ ਆ, ਉਹਨੂੰ ਕਹਿੰਦੇ ਕਣਕਾਂ ਵੇਚ ਦੇਵਾਂਗੇ ਭਾਈ ਤੇਰੇ ਰੁਪਈਏ ਦੁੱਧ ਵਰਗੇ, ਮੁੜ ਕੇ ਆਪਾਂ ਉਹਨਾਂ ਨੂੰ ਆਨਾ ਨਹੀਂ ਦਿੰਦੇ।
ਹਾਂ। ਫਿਰ ਐ ਕਰੋ, ਫਿਰ ਐ ਕਰ, ਮਤਲਬ ਇਹ ਘੋੜੀ ਤੇ ਚੜ੍ਹ ਕੇ ਗਾਈਆਂ ਕਿਵੇਂ ਮੋੜਿਆ ਕਰਾਂਗੇ?
ਹਾਂ। ਤੂੰ ਸਿੱਖਣ ਜਾਂ ਤੂੰ ਐ ਕਰ ਓਏ, ਇੱਥੇ ਆ ਘੋੜੀ ਬਣ, ਮੈਂ ਤੈਨੂੰ ਸਿੱਖਾਂ ਮੈਂ।
ਤੂੰ ਬਣ, ਮੈਂ ਜਾਣਦਾ ਘੋੜੀ ਚਲਾਉਣ ਤੈਨੂੰ ਚਲਾਉਣੀ ਨਹੀਂ ਆਉਂਦੀ।
ਮੈਂ ਸਿੱਖੂੰਗਾ ਫਿਰ ਆ ਤਾਂ ਹੀ ਸਿੱਖੂ।
ਹਾਂ ਫਿਰ ਤੈਨੂੰ ਤਾਂ ਹੀ ਤਾਂ ਕਹਿਣਾ ਤੂੰ ਬਣ ਘੋੜੀ, ਮੈਂ ਸਿੱਖਿਆ ਚਲਾ ਕੇ ਦੇਖਦਾ।
ਲੈ ਓਏ ਮੰਨਣੀ ਨਹੀਂ ਜਦੋਂ ਤੂੰ ਯਾਰ ਫਿਰ ਜਾ ਉਹ makand
ਲੈ, ਮੰਨ ਲੈ ਵੀ ਤੂੰ ਘੋੜੀ ਹੈ, ਮੈਂ ਤੇਰੇ ਉੱਤੇ ਚੜ੍ਹ ਗਿਆ।
ਕਾਂ ਤੇਰੀ ਭੈਣ ਗੜੀ ਆ ਤੇਰੀ।
ਉਹ ਗੱਲ ਕਰਦਾ।
ਤੂੰ ਮੇਰਾ ਮੰਨ ਲੈ ਨਾ ਲੈ ਫੜ ਲੈ।
ਨਹੀਂ ਐ ਨਹੀਂ ਉਹ ਕੰਜਰਾ, ਮਤਲੀ ਮੈਂ ਲਗਾਮ ਖਿੱਚੀ ਜਦੋਂ ਭੱਜੂ।
ਬੂਡਣ। ਹਾਂ ਹਾਂ, ਹੱਥ ਪਾ ਲਗਾਮ ਨੂੰ।
ਭੈਣ ਦਾ ਡੰਡਾ ਦੇਣਾ ਪੁੱਠਾ ਮਰੂ ਸਾਲਾ।
ਪਾ ਪਾ। ਆਲਾ ਪੁੱਠੇ ਦਾ ਤੇਰਾ ਮੂੰਹ ਹੀ ਭੈਣ ਦਾ ਲੌੜਿਆ ਇਸ ਛੱਤ ਹਾਲਤ ਦਾ।
ਆ ਭੈਣ ਦਾ ਜਦਾ ਹਾਂ ਕਿਉਂ ਕਿੱਲਾ ਜਾ ਟਿੱਕਰ ਹੈ।
ਕਿੱਕਰ ਸੁੱਕੀ ਆ, ਹੋਰ ਹੈਗਾ ਦੱਸ।
ਆ ਜਾ ਯਾਰ, ਭੈਣ ਦਾ ਤੂੰ ਬਾਜ ਜਾਵੇ। ਕਿੱਧਰ ਟੱਪ ਗਏ ਯਾਰ, ਹੋਣਗੇ ਕਿੱਥੇ?
ਹੁਣ ਐਂ ਕੀ ਪਤਾ ਲੱਗੇ ਯਾਰ, ਐਂ ਕੀ ਪਤਾ ਲੱਗੇ makand.
ਹੈਂ? ਹੋਣਗੇ ਤਾਂ ਗਾਹਾਂ ਮੋਟਰ ਤੇ।
ਇੱਧਰ ਵੀ ਨਿਗਾਹ ਮਾਰ ਲਾ।
ਹੈਂ?
ਆਹ ਤਾਂ ਆਪਣੇ ਪਿੰਡ ਦਾ ਰਕਬਾ ਆ, ਮੀਰਪੁਰ ਦਾ।
ਹਾਂ, ਉਹ ਪਹਿਲੇ ਪਿੰਡ ਦਾ।
ਹਾਂ, ਉਧਰ ਤਾਂ ਜਾਂਦੇ ਨਹੀਂ ਹਨ।
ਆਪਣੀ ਰਹਿਣਗੇ ਖਾਲ ਚ ਇੱਧਰ ਇੱਧਰ।
ਹਾਂ, ਆਪਣੇ ਰਹਿਣ ਗਿਆ। ਦੇਖਾ ਇਹ ਸੈਂਟਰ ਲਾਈਨ ਆ ਗਈ ਜਿਵੇਂ ਬਾਈ ਪਾਕਿਸਤਾਨ ਵਾਲੀ ਤੇ ਆਪਣੀ ਭਾਰਤ ਵਾਲੀ ਹੈ ਨਾ।
ਅੱਛਾ। ਹਾਂ, ਬਾਰਡਰ ਮੰਨ।
ਹਾਂ ਹਾਂ, ਬਾਰਡਰ ਆ ਇਹ ਮੀਰਪੁਰ ਦਾ ਤੇ ਆਪਣੇ ਪਿੰਡ ਦਾ।
ਹਾਂ, ਇਹ ਤਾਂ ਫਿਰ ਬਈ ਆਪਣੇ ਤਾਂ ਨਾਲ ਹੀ ਲੱਗ ਗਿਆ ਮੀਰਪੁਰ।
ਹਾਂ, ਤੇ ਫਿਰ ਨਾਲ ਹੀ ਲੱਗੂਗਾ, ਹੋਰ ਕਿਤੇ ਦੂਰ ਜਾਊਗਾ ਦੱਸ ਯਾਰ।
ਨਹੀਂ, ਉਹ ਗੱਲ ਕਰਦਾ ਪਿੰਡ ਦੇ ਨਾਲ ਪਿੰਡ ਆ ਗਿਆ ਜਮਾ।
ਹਾਂ, ਆਪਾਂ ਬਾਰਡਰ ਤੇ ਫਿਰਦੇ ਆਂ, ਸਮਝ ਲਾ makand.
ਹਾਂ, ਕੁੱਲ ਮਿਲਾ ਕੇ ਬਾਰਡਰ ਹੀ ਮੰਨ ਆਪਣਾ। ਆ ਜਾ।
ਹਾਂ,
ਭੈਣ ਦਾ ਯਾਰਾ ਕਿੱਥੋਂ ਭਾਲ ਗਏ ਜਦੋਂ ਉਹਨਾਂ ਨੂੰ। ਹਾਂ।
ਬਸ ਆਪਾਂ ਇੱਕ ਹੀ ਟਿਕਾਣਾ।
ਉਹ ਬੱਚਾ ਜਾਂ ਤੂੰ ਐ ਕਰੋ, ਖੋਲ ਦੇ ਕਿਸੇ ਦੇ ਘਰੇ ਬਾਹਰ ਜਾ ਆਪੇ ਲਾਂਭਾ ਦੇਣਗੇ।
ਹਾਂ, ਕਿਹਨੂੰ?
ਉਹਨੂੰ ਰੱਖਿਆ ਨੀ।
ਰਾਖੇ ਨੂੰ ਕਿਹੜਾ ਤਾਂ ਉਹਨੂੰ ਪੁੱਛਾਂਗੇ ਵੀ ਭਾਈ ਇਹਨੂੰ ਬੱਚੇ ਨੂੰ ਲੈ ਕੇ ਜਾ ਤੂੰ।
ਹੂੰ। 500 ਲਊ, ਐ ਨਹੀਂ ਜਾਣਾ।
500 ਕਾਹਦਾ ਲੋ ਕੰਜਰ ਦਾ, ਪਰ ਰੁਪਈਏ ਦਿੱਤੇ ਆ ਜੇ ਉਹ ਕਿੱਲੇ ਮੰਗ ਰਿਹਾ ਯਾਰ।
ਉਹ ਤਾਂ ਉਹਨੂੰ ਦਿੱਤੇ ਆ ਖੇਤੀ ਦੇ ਯਾਰ, ਉਹ ਤਾਂ ਅੱਜ ਲਊ ਜਦੋਂ ਬੱਚਾ ਛਡਾਇਆ ਤੂੰ।
ਬੱਚਾ ਛੜਾਇਆ, ਮੇਰੀ ਗੱਲ ਸੁਣ ਲੈ, ਮੈਂ ਇਹ ਬੱਚਾ ਛੱਡਤਾ, ਤੇਰੇ ਮੰਨ ਲਾ ਉਹ ਵੜ ਗਿਆ ਕਣਕ ਚ, ਤੇ ਤੇਰੇ ਨੁਕਸਾਨ ਤਾਂ ਕਰੂ ਨਾ, ਤੇ ਤੂੰ ਕਿਹਨੂੰ ਆਖੇਂਗਾ ਲੈ ਕੇ ਜਾ ਭਾਈ?
ਹਾਂ ਹਾਂ ਹਾਂ, ਕਰੂਗਾ। ਮੈਂ ਤੈਨੂੰ ਕਹੂੰ, ਐਵੇਂ ਰਾਖੇ ਨੂੰ ਕਹੂੰ ਤੇ ਛੱਡੇ ਹੀ ਤੂੰ ਹੈ ਜਦੋਂ ਰਾਖੇ ਛੱਡ ਕੇ ਗਏ।
ਰਾਖਿਆਂ ਨੂੰ ਕਵੇਂਗਾ ਵੀ ਭਾਈ ਆ ਸਾਹਮਣੇ ਮੇਰੇ ਨੁਕਸਾਨ ਕਰਦਾ ਨਾ, ਮੈਂ ਛੱਡੂ ਤੇਰੇ।
ਨਾ ਐ ਨਹੀਂ ਬਈ, ਇਹ ਤਾਂ ਮਤਲੀ ਤੂੰ ਪਾਲ ਲੈ, ਪਹਿਲੀ ਗੱਲ ਤਾਂ ਵਧੀਆ ਰੱਖ ਰੱਖ ਪਸ਼ੂ ਆਪਣਾ ਘਰੇ ਬੈਠਾ ਤੂੰ ਕੋਈ ਰੋਗ ਤੂੜੀ ਦਾ ਖਾ ਲੈਂਦਾ।
ਓਏ makand ਮੇਰੀ ਗੱਲ ਸੁਣ ਲਾ ਬਾਈ, ਪਹਿਲਾਂ ਆਪਾਂ ਦੇਖ ਬਲਦਾਂ ਦੇ ਤੇ ਊਠਾਂ ਦੇ ਹਲ ਜੋੜਦੇ ਸੀ, ਹੁਣ ਕੋਈ ਹਲ ਨਹੀਂ ਜੁੜਦਾ।
ਕਿਉਂ ਪਾਪ ਲੈਣਾ ਮੈਂ? ਇਹੋ ਜਿਹੇ ਬਲਦ ਮਿਲਦੇ ਨਹੀਂ ਹੈ ਜਿਹੜਾ ਤੂੰ ਬੱਚਾ ਛੱਡਦਾ ਕੰਜਰਾ।
ਤੇ ਕਰਾਉਣਾ ਕੀ ਆ ਮੈਨੂੰ ਐ ਤਾਂ ਦੱਸ ਦੇ, ਬਾਈਡਾ ਟਰੈਕਟਰ ਆ, ਘਰੇ ਸਾਰੇ ਸੰਦ ਨੇ, ਮੈਂ ਬੱਚੇ ਨੂੰ ਦਿਆ ਦੀ ਚਿੱਤੜਾਂ ਚ ਲੈਣਾ ਯਾਰ।
ਇੰਨੇ ਸੰਦ ਰੱਖ ਰੱਖਿਆ ਕੋਈ ਰੋਗ ਤੂੜੀ ਦਾ ਖਾ ਲਿਆ ਕੋਈ ਘਾਟਾ ਪੈਂਦਾ ਭਾਈ ਦੀ ਫੁੱਦੂ ਬੰਡ ਬੋਲੀ ਜਾਂਦੀ ਹੈ।
ਭੈਣ ਦਾ ਲੜਾ ਦੁੱਧ ਨਹੀਂ ਪਾਣੀ ਨਹੀਂ ਕਿ ਸਾਂਭ ਲਾ।
ਹਾਂ। ਹੁਣ ਬੱਚਾ ਤੋਂ ਇਹਨੂੰ ਫਿਰਦਾ ਤੂੰ ਤਾਂ ਉਹ ਕਿੱਥੋਂ ਦੁੱਧ ਦਊ?